ਪੰਜਾਬ ਵਿੱਚ ਵਾਪਰੀ ਸਭ ਤੋਂ ਖੌਫਨਾਕ ਘਟਨਾ, ਨਸ਼ਾ ਤਸਕਰਾਂ ਨੇ ਪਿੰਡ ਦਾਨ ਸਿੰਘ ਵਾਲਾ ਵਿੱਚ ਕਹਿਰ। ਨਸ਼ਾ ਵੇਚਣ ਤੋਂ ਰੋਕਣ ਤੇ ਨਸ਼ਾ ਤਸਕਰਾਂ ਨੇ ਪੈਟਰੋਲ ਬੰਬਾਂ ਰਾਹੀਂ ਅੱਠ ਘਰਾਂ ਵਿੱਚ ਲਗਾਈ ਅੱਗ, ਕੀਤੀ ਕੁੱਟਮਾਰ। ਪਿਛਲੇ ਪੰਜ ਚਾਰ ਦਿਨਾਂ ਤੋਂ ਲਗਾਤਾਰ ਨਸ਼ਾ ਤਸਕਰਾਂ ਵੱਲੋਂ ਲੋਕਾਂ ਨੂੰ ਕੀਤਾ ਜਾ ਰਿਹਾ ਸੀ ਤੰਗ ਪਰੇਸ਼ਾਨ। ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਤੋਂ ਬਾਅਦ ਪਿੰਡ ਵਾਸੀ ਘਰ ਛੱਡਣ ਲਈ ਹੋਏ ਮਜਬੂਰ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਬੀਤੀ ਰਾਤ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਤੇ ਪਿੰਡ ਦਾਨ ਸਿੰਘ ਵਾਲਾ ਦੀ ਭਾਈ ਜੀਵਨ ਸਿੰਘ ਬਸਤੀ ਵਿੱਚ ਅੱਠ ਘਰਾਂ ਨੂੰ ਕਰੀਬ ਪੰਜਾਹ ਤੋਂ ਸੱਠ ਨੌਜਵਾਨਾਂ ਵੱਲੋਂ ਪੈਟਰੋਲ ਪੰਪ ਸੁੱਟ ਕੇ ਅੱਗ ਲਗਾ ਦਿੱਤੀ ਗਈ। ਇਸ ਅੱਗ ਲਗਾਉਣ ਤੋਂ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਇਹਨਾਂ ਨੌਜਵਾਨਾਂ ਵੱਲੋਂ ਜਿੱਥੇ ਘਰਾਂ ਦੀ ਲੁੱਟ-ਪੁੱਟ ਕੀਤੀ ਗਈ, ਉੱਥੇ ਹੀ ਘਰਾਂ ਵਿੱਚ ਪਏ ਘਰੇਲੂ ਸਮਾਨ ਦੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਆਪਸੀ ਤਤਕਾਰਬਾਜ਼ੀ ਚਾਰ ਪੰਜ ਦਿਨ ਚੱਲਦੀ ਰਹੀ, ਜਿਸ ਦੌਰਾਨ ਹੀ ਨਸ਼ਾ ਤਸਕਰਾਂ ਵੱਲੋਂ ਪੰਜਾਹ ਤੋਂ ਸੱਠ ਗੁੰਡਿਆਂ ਨੂੰ ਲਿਆ ਕੇ ਬਸਤੀ ਦੇ ਕਰੀਬ ਅੱਠ ਘਰਾਂ ਤੇ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਉਸ ਉਹਨਾਂ ਵੱਲੋਂ ਪੈਟਰੋਲ ਪੰਪ ਦੀ ਵਰਤੋਂ ਕਰਦੇ ਹੋਏ ਘਰਾਂ ਦੇ ਕੀਮਤੀ ਸਮਾਨ ਨੂੰ ਅੱਗ ਲਗਾ ਦਿੱਤੀ ਗਈ ਤੇ ਘਰਾਂ ਵਿੱਚ ਪਿਆ ਕੀਮਤੀ ਸਮਾਨ ਲੁੱਟ ਕੇ ਲੈ ਗਏ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਨੇ ਪਹੁੰਚ ਕੇ ਸਾਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਸਾਰੀਆਂ ਖੌਫਨਾਕ ਤਸਵੀਰਾਂ ਤੇ ਹਰ ਪਹਿਲੂ ਤੇ ਹੋਈ ਗੱਲਬਾਤ।
ਇਹ ਸਰਪੰਚ ਨੇ ਲਵਾਈ ਆ ਜੀ, ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ।
ਅੱਛਾ।
ਆਹਾ ਜਿੰਨੇ ਘਰ ਸਾੜੇ ਆ, ਇਹ ਇਸੇ ਕਾਰਨ ਸਾੜੇ ਹੋਏ।
ਚਾਹੇ ਤਾਂ ਚਿੱਟੇ ਤੇ ਰੋਕਦੇ ਸੀ, ਚਿੱਟਾ ਜਦੋਂ ਖ- ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸ- ਸਭ ਨੂੰ ਮਤਲਬ ਕਿ ਹੋ- ਹੋਰ ਜਿਹੜੇ ਵੀਹ ਪੰਜਾਹ ਮੁੰਡੇ ਆ ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ।
ਆਪਣਾ ਘਟਨਾ ਹੋਈ ਹੈਗੀ ਜੀ, ਸਾਡੇ ਘਰ ਨੂੰ ਅੱਗ ਲਾ ਗਈ। ਮੰਡੀਰ ਲੜੀ ਸੀਗੀ ਜੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ।
ਅੱਛਾ।
ਇਹ ਜੀ ਪੰਜਾਹ ਸੱਠ ਜਾਣੇ। ਹਾਂਜੀ, ਕੋਈ ਬਚੀ ਨੀ, ਸਾਡੇ ਤਾਂ ਜੀ ਪਾਉਣ ਵਾਲੇ ਲੀੜੇ ਵੀ ਨਹੀਂ ਬਚੇਗੇ।
ਸਾਡਾ ਸਮਾਨ ਸਾਰਾ ਜੀ ਮਚਾ ਗਏ ਉਹ। ਸਾਡੇ ਜਿਹੜੇ ਮਤਲਬ ਪਸ਼ੂ ਡੰਗਰ ਸੀ, ਦਸ ਬੱਕਰੀਆਂ ਸੀਗੀਆਂ, ਉਹ ਵੀ ਲੈ ਗਏ। ਸਾਡਾ ਸਾਰਾ ਫਨਾਹ ਕੰਮ ਕਰਤਾ ਅਸੀਂ।
ਇਹ ਤਾਂ ਵੇਚਦੇ ਤਾਂ ਹੀ ਬਹੁਤ ਚਿਰ ਦੇ ਵੇਚਦੇ, ਪੰਜ ਸੱਤ ਸਾਲ ਹੋ ਗਏ ਨੇ। ਲੈਣ ਦੇਣ ਕਰ ਲੈਂਦੀ ਪੁਲਿਸ ਵਾਲੇ ਤੇ ਚੱਲ ਮਹੀਨਾ ਮੂਨਾ ਭਰ ਦਿੰਦੇ, ਛੱਡ ਦਿੰਦੇ।
ਤੁਹਾਡੇ ਪਿੰਡ 'ਚ ਨਸ਼ਾ
ਲੁੱਟ ਕੇ ਤਾਂ ਜੀ ਆਹ ਹੁਣ ਕੋਈ ਪੈਸਾ ਧੇਲਾ ਪਿਆ ਸੀ, ਸੋਨਾ ਸੱਪਾ ਪਿਆ ਸੀ ਵਿੱਚ।
ਅੱਛਾ।
ਬਿੱਡਾਂ ਬੁੱਡਾਂ ਦੇ ਕੱਢ ਕੁੱਟ ਕੇ ਬਾਹਰ ਸਿੱਟ ਤੇ ਬਾਕੀ ਅੱਗ ਲਾਤੀ।
ਅੱਗੇ ਜਾ ਰਹੇ ਹੋ, ਫਿਰ ਜਾਓਗੇ ਕਿੱਥੇ?
ਅਸੀਂ ਦੇਖਦੇ ਰਿਸ਼ਤੇਦਾਰ ਜੀ ਕਿਤੇ ਜਾਵਾਂਗੇ ਕਿਤੇ ਨਾ ਕਿਤੇ।
ਅੱਛਾ, ਕੌਣ?
ਮੇਰੀ ਸੱਸ ਆ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ, ਤਿੰਨ ਜਣੇ ਜੀ।
ਅੱਛਾ।
ਹਾਂਜੀ।
ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ। ਪਹਿਲਾਂ ਉਹਨਾਂ ਨੇ ਇੱਕ ਬ- ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਵੀ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰੇ। ਕੋਈ ਸਾਡੇ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਹੈ, ਪਰ ਅਸੀਂ ਸਾਰੇ ਬੰਦਿਆਂ ਨੇ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ। ਜਦੋਂ ਜਾਂਦੇ ਸੀ ਦੋਹੇ ਧਿਰਾਂ ਕੋਲੇ, ਦੋਹੇ ਧਿਰ ਇਹੀ ਗੱਲ ਕਹਿੰਦੇ ਸਾਨੂੰ ਮਤਲਬ ਸਾਨੂੰ ਕੱਟਾ ਕੱਟੀ ਕੱਢ ਲੈਂਦੇ, ਅਸੀਂ ਐਂ ਕਰ ਲਾਂਗੇ, ਅਸੀਂ ਫਲਾਨਾ ਕਰ ਲਾਂਗੇ। ਸਾਡੇ
ਉਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ, ਚਾਚੇ ਤਾਇਆਂ ਦੇ ਪੁੱਤ ਆਪਸ ਵਿੱਚ ਦੀ। ਸ਼ਾਮ ਨੂੰ ਪਹਿਲਾਂ ਲੜਾਈ ਕੀਤੀ ਹੈ ਜੀ। ਪਹਿਲਾਂ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ, ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਝ ਬਾਹਰੋਂ ਬੰਦੇ ਬੁਲਾ ਕੇ, ਕੁਝ ਆਪਦੇ ਅਹ, ਚਾ- ਚਾਚੇ ਤਾਇਆਂ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ, ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ, ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ ਨਹੀਂ ਜੀ। ਪਰਿਵਾਰ ਤਾਂ ਸਾਰੇ ਉੱਦਾਂ ਜਾ ਕੇ ਹੀ ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਹ- ਇਸ ਤਰੀਕੇ ਦਾ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਲੁੱਟ ਦੀ ਗੱਲ ਸਾਹਮਣੇ ਆਈ ਹੈ, ਕਈ ਪਸ਼ੂ ਵੀ ਖੋਲ ਲਏ ਵੀ ਸਿਲੰਡਰ।
ਹਾਂਜੀ। ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਲੈ- ਅਹ ਦੂਸਰੀ ਧਿਰ ਲੈ ਕੇ ਜਾ ਚੁੱਕੇ।
ਹੁਣ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ?
ਹਾਂਜੀ।
ਇਹ ਸਰਪੰਚ ਨੇ ਲਵਾਈ ਆ ਜੀ, ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ।
ਅੱਛਾ, ਕਾਰਨ ਕੀ ਹੈ? ਕ- ਕਿਸ ਚੀਜ਼ ਨਾਲ ਅੱਗ ਲਾਈ ਹੈ ਜੀ?
ਬੰਬ ਸਿੱਟੇ ਆ ਜੀ ਇਹਨਾਂ ਨੇ।
ਕਾਹਦੇ ਬੰਬ ਸਿੱਟੇ ਆ?
ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ।
ਅੱਛਾ।
ਉਹਨਾਂ ਨਾਲ ਅੱਗ ਲਾਈ ਹੋਈ ਆ।
ਅੱਛਾ ਜੀ। ਨਹੀਂ, ਕਾ- ਕਾਰਨ ਕੀ ਹੈ?
ਕਾਰਨ ਚਿੱਟੇ ਦਾ ਸੀਗਾ ਜੀ ਚੱਕਰ, ਚਿੱਟਾ ਵੇਚਦਾ ਜੀ ਉਹ, ਮੋਟੀ ਬਲੈਕ ਕਰਦਾ, ਪਿੰਡ 'ਚ ਕਰਦਾ ਸੀਗਾ। ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਤਾ, ਕਹਿੰਦਾ ਯਾਰ ਪਿੰਡ 'ਚ ਨਾ ਵੇਚਿਆ ਕਰ ਚਿੱਟਾ, ਵੀ ਤੂੰ ਬਾਹਰ ਵੇਚ ਲੈ, ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ। ਇੰਨੀ ਗੱਲ ਕਹੀ ਆ, ਕਹਿੰਦਾ ਬਸ ਮੈਂ ਕਿਸੇ ਨੂੰ ਨਹੀਂ ਛੱਡਦਾ, ਮੈਂ ਤਾਂ ਕਰਨੀ ਆ ਤਾਂ ਕਰਨੀ ਆ, ਤੁਸੀਂ ਕੌਣ ਹੁੰਨੇ ਆ ਸਾਨੂੰ ਰੋਕਣ ਵਾਲੇ, ਆਏ ਆ ਜੋ ਵਾ। ਬਸ ਇਹ ਗੱਲਾਂ ਕਰਕੇ ਸਾਡੇ ਨਾਲ ਅੱਜ ਪੰਜ ਦਿਨ ਹੋ ਗਏ ਸੀ ਲੜਾਈ ਚੱਲੀ ਜਾਂਦੀ ਨੂੰ।
ਅੱਛਾ ਜੀ।
ਸਾਡਾ ਕੋਈ ਇਨਸਾਫ ਨਹੀਂ ਹੋਇਆ। ਅਸੀਂ ਰਾਫਟ ਵੀ ਕਰਵਾ ਕੇ ਆਏ, ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ।
ਅੱਛਾ ਜੀ।
ਆਖਰ ਨੂੰ ਸਰਪੰਚ ਕੋਲੇ ਗਈਆਂ ਅਸੀਂ ਪੰਜ ਬੁੜੀਆਂ ਇਕੱਠੀਆਂ ਹੋ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਉਹਨੂੰ ਕਹਿਤਾ ਵੀ ਚਿੱਟਾ ਵੇਚਦਾ, ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ, ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦਿਓ। ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਛ ਨਹੀਂ ਸਾਨੂੰ ਇਨਸਾਫ ਨਹੀਂ ਦਵਾਇਆਗਾ। ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਿੰਦਾ ਕਹਿੰਦਾ ਕੋਈ ਨਾ ਅਮਨ ਸਾਹਮਣੇ ਟੱਕਰ ਕਰ ਲਓ। ਅਸੀਂ ਟੱਕਰ ਕੀ ਕਰ ਸਕਦੇ ਹਾਂ ਜੀ, ਅਸੀਂ ਤਾਂ ਘਰਾਂ 'ਚ ਕੰਮ ਕਰਕੇ ਤਾਂ ਟਾਈਮ ਪਾਸ ਕਰਦੇ ਸੀ।
ਅੱਛਾ ਜੀ।
ਹਮ, ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਦੇ, ਗੱਡੀ ਲਾ ਕੇ ਉੱਥੇ ਘਰੇ ਲਾ ਕੇ ਕਹਿੰਦਾ ਮੈਨੂੰ ਵੜਦਾ, ਉਹ ਆਂਦਾ ਵੱਢਣਾ ਨਹੀਂ ਇੱਥੇ ਅਜੇ। ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ। ਉੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ, ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ। ਤੇ ਕਹਿੰਦਾ ਮੈਂ ਤਾਂ ਸਰਪੰਚ ਇਹਨਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ ਕੱਲੇ ਨੂੰ।
ਅੱਛਾ।
ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਨਾ ਪਿਆ, ਵੀ ਮੇਰੇ ਕੋਲੇ ਬੁੜੀਆਂ ਨੂੰ ਧਮਕੀਆਂ ਦੇਈ ਜਾਂਦਾ ਵੀ ਤੂੰ ਨਹੀਂ ਇਹ ਕੰਮ ਕਰਨਾ। ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ, ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ, ਕੱਲੀ ਪੁਲਿਸ ਆਹ ਐਸਪੀ ਆਹ ਐਸਐਚਓ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ।
ਹਾਂ।
ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਗਾ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ। ਸਾਨੂੰ ਪੈਣ ਨੂੰ ਵੀ ਸਾਡੇ ਜਿਹੜੇ ਆ ਤੇੜ ਵਾਲੇ ਲੀੜੇ ਇਹੀ ਆ ਇਕੱਲੇ ਸਾਡੇ ਕੋਲ, ਸਾਡੇ ਕੋਲ ਲੀੜੇ ਵੀ ਹੈ ਨਹੀਂਗੇ ਕੋਈ।
ਅੱਛਾ ਜੀ, ਠੀਕ ਹੈ। ਕੀ ਮੰਗ ਕਰਦੇ ਹੋਗੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਜਿਹੜਾ ਜੋ ਵੀ ਆਹ ਉਹ ਹੋਇਆ ਹੈਗਾ, ਨੁਕਸਾਨ ਹੋਇਆ, ਸਾਡੀ ਭਰਪਾਈ ਕੀਤੀ ਜਾਵੇ, ਸਾਡਾ ਘਰ ਬਾਰ ਜਿਹੋ ਜਿਹਾ ਸੀਗਾ ਸਾਨੂੰ ਦਿੱਤਾ ਜਾਵੇ।
ਕੀ ਨਾਂ ਕੀ ਹੈ ਤੁਹਾਡਾ?
ਨਾਮ ਜੀ ਸਰਬਜੀਤ ਕੌਰ ਮੇਰਾ।
ਮੈਂ ਕੀ ਘਟਨਾ ਹੋਈ ਹੈਗੀ?
ਮੇਰਾ ਨਾਮ ਆ ਜੀ ਮੇਜਰ।
ਅੱਛਾ ਜੀ।
ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੀ ਆਨੇ ਹੁੰਦੇ ਵੀ ਨਸ਼ੇ ਤੋਂ ਬਚੋ, ਠੀਕ ਹੈ ਨਾ ਜੀ।
ਹਾਂ। ਹੂੰ।
ਆਹ ਜਿੰਨੇ ਘਰ ਸਾੜੇ ਹੈ, ਇਹ ਇਸੇ ਕਾਰਨ ਸਾੜੇ ਹੋਏ ਹੈ।
ਹੂੰ। ਅੱਛਾ।
ਇੱਥੇ ਉਹ ਮੁੰਡੇ ਨੂੰ ਆਖਦੇ ਇਹ ਵੀ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ ਹੈ।
ਹੂੰ।
ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਆਖੀ ਤੇ ਆਖੀ ਕਿਵੇਂ ਆ, ਮਾੜੀ ਮੋਟੀ ਇਹਨਾਂ ਦੀ ਹੋਈ ਹੋਣੀ ਹੈ।
ਅੱਛਾ ਜੀ।
ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ, ਇੱਥੇ ਉਹ ਨਹਾ ਕੇ ਉੱਠ ਗਿਆ ਤੇ ਮੈਂ ਪੈਰ ਧੋਈ ਜਾਂਦਾ ਦੁਕਾਨ ਤੇ, ਆਹ ਦੁਕਾਨ ਆ ਸਾਹਮਣੇ।
ਹੂੰ।
ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੀ ਤਿਆਰੀ ਆ ਉਹਨਾਂ ਦੀ। ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ। ਇੱਥੇ ਆ ਗਏ, ਮੇਰਾ ਦੋ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪੈ ਗਿਆ।
ਹੂੰ।
ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ, ਤੇ ਉਹ ਪੈ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਏ ਅਸੀਂ ਤਾਂ ਇੱਥੇ ਅੰਦਰ ਜੇ ਤਾੜਤਾ, ਮਾ ਨਾ ਇਹਦੇ ਨਾਲ ਲੜੋ। ਤੇ ਮਗਰੇ ਉਹ ਇੱਥੇ ਕਿਰਪਾਨ ਲੈ ਉਹ ਜਿਹੜਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਿਰਪਾਨ ਮਾਰੀ ਇੱਥੇ।
ਹੂੰ।
ਕੱਲ੍ਹ ਹੀ ਲਿਆਏ ਛੁੱਟੀ ਦਵਾ ਕੇ।
ਅੱਛਾ।
ਤੇ ਉੱਥੋਂ ਇਹਨਾਂ ਦੀ ਜਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰੋਂ ਆਏ ਮੁੰਡੇ, ਅਗੇ ਯਾਰ ਕਾਹਤੋਂ ਲੜਦੇ? ਉਹਦਾ ਪਿਓ ਆਦਾ ਜੀ ਖੁੰਡੀ ਤੇ ਫਿਰਦਾ, ਉਹ ਪਈ ਖੁੰਡੀ ਉਹਦੀ, ਉਹ ਰਾਤ ਨਾਲ ਸੀ ਅੱਗ ਲਵਾਉਣ ਚ।
ਹੂੰ।
ਆਦਾ ਇਹਦੇ ਵੀ ਧਰ ਦੇ ਦੋ। ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਇੱਥੇ ਆ ਪੱਟਾਂ ਤੇ। ਉਹ ਮੁੰਡਾ ਉਵੇਂ ਹੀ ਮੁੜ ਗਿਆ, ਗਰਮੀ ਮੰਨੀ ਉਹਨੇ, ਜਾ ਕੇ ਘਰੋਂ ਗੰਡਾਸਾ ਚੱਕ ਲਿਆ, ਦੋ ਉਹਦੇ ਮਾਰੇ ਬਸ ਉਸ ਬੰਦੇ। ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ।
ਰਾ- ਰਾਤ ਕਿ- ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਰਾਤ ਸਮਝ ਲਾ ਵੀ ਦੋ ਘਰ ਉੱਧਰ, ਤੀਜਾ ਆਹਾ ਹੈਂ, ਤੇ ਚੌਥਾ ਹੋ, ਪੰਜਵਾਂ ਉਹ, ਛੇ ਸੱਤ ਘਰ ਆ ਜੀ।
ਅੱਛਾ, ਜ਼ਖਮੀ ਕਿੰਨੇ ਕੁ ਲੋਕ ਹੋਏ ਆ?
ਜ਼ਖਮੀ ਹੋਇਆ ਛੇ ਸੱਤ ਬੰਦੇ ਤਾਂ ਸਾਡੇ ਹੀ ਆ ਜੀ।
ਅੱਛਾ।
ਹੂੰ।
ਪੁਲਿਸ ਆਈ ਹੈ, ਕੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ।
ਅੱਛਾ।
ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ। ਪੰਚਾਇਤ ਨੂੰ ਵੀ ਉਡੀਕੀ ਗਏ ਅਸੀਂ, ਹੈਂ। ਤੀਜੇ ਚੌਥੇ ਦਿਨ ਬਰਾਵਾ ਉਹ ਆਈ ਇੱਥੇ।
ਅੱਛਾ।
ਠੀਕ ਹੈ।
ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ?
ਹੈਂ, ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਆ, ਅੱਜ ਵੀ ਆਏ ਸੀਗੇ ਤੇ ਜਾਂ ਕੱਲ੍ਹ ਹੀ ਆਏ ਬਸ।
ਹਾਂ। ਠੀਕ ਹੈ, ਧੰਨਵਾਦ।
ਬਸ।
ਘਟਨਾ ਹੋਈ ਹੈ ਜੀ?
ਇਹ ਮਹਾਰਾਜ ਇੱਕ ਘਟਨਾ ਤਾਂ ਚਾਹੇ ਤਾਂ ਚਿੱਟੇ ਤੇ ਰੋਕਦੇ ਸੀ। ਚਿੱਟਾ ਜੋ ਖ- ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸ- ਸਭ ਨੂੰ ਮਤਲਬ ਕਿ ਹੋ- ਹੋਰ ਜਿਹੜੇ ਵੀਹ ਪੰਜਾਹ ਮੁੰਡੇ ਆ ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ। ਤੇ ਜੋ ਚ- ਅਸੀਂ ਰੋਕਦੇ ਵੀ ਭਾਈ ਚਿੱਟਾ ਨਾ ਖਾਓ, ਕਿਉਂ ਤੁਸੀਂ ਮੁੰਡਿਆਂ ਦੀ ਜੜ ਜੜ ਕੱਢਦੇ ਆ, ਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਖਤਮ ਕਰਦੇ ਤੁਸੀਂ, ਕਿਉਂ ਜੀ ਇਹ ਜਿਹੀਆਂ ਗੱਲਾਂ ਕਰਦੇ ਆ? ਤੇ ਫਿਰ ਚ- ਸਾ- ਸਾਡੇ ਨਾਲ ਇਹੋ ਜਿਹੀਆਂ ਲੜਾਈਆਂ ਵਿੱਢ ਲੈਂਦੇ ਆ। ਜੇ ਹੁਣ ਹੁਣ ਜੋ ਜ- ਜਿਹੜੀ ਆਹ ਗ- ਸਾਡੇ ਨਾਲ ਲੜਾਈ ਹੋਈ ਹੈ, ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ ਕਰੀ ਹੈ, ਫੂਲਾ ਸਿੰਘ ਦੇ ਮੁੰਡੇ ਨੇ ਸਾਡੇ ਨਾਲ। ਇਹ ਜਦੋਂ ਸਾਡਾ ਮੁੰਡਾ ਛਡਾਉਣ ਗਿਆ, ਹੋਰ ਮੁੰਡਿਆਂ ਨਾਲ ਲੜਦੇ ਸੀਗੇ, ਤੇ ਜੋ ਛਡਾਉਣ ਗਿਆ ਤੇ ਉਹਨੇ ਦੋ ਤਿੰਨ ਕਿਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਦੇ ਲੱਤਾਂ ਤੇ ਤੇ ਜੋ ਲੱਤਾਂ ਤੇ ਮਾਰੀਆਂ ਤਾਂ ਕਿਰਪਾਨਾਂ, ਤੇ ਉਹ ਗ- ਗਰਮੀ 'ਚ ਆ ਕੇ ਵੀ ਆਂਦਾ ਉਹਨੂੰ ਆਏ ਹੋ ਗਏ, ਮੈਂ ਗਿਆ ਤਾਂ ਛਡਾਉਣ ਹੈ ਤੇ ਮੇਰੇ ਇਹਨੇ ਕਾਹਤੋਂ ਮਾਰੀਆਂ? ਤੇ ਉਹਨੇ ਕਿ ਲਿਜਾ ਕੇ ਇੱਕ ਸੋਟੀ ਤੇ ਇੱਕ ਸੋਟੀ ਉਹਨੇ ਮਾਰੀ ਹੈ ਹਰਕ ਦੇ ਵਿੱਚ।
ਅੱਛਾ।
ਜੇ ਆਪਾਂ ਕਿ
ਰਾਤ ਕੀ ਹੋਇਆ ਜੀ?
ਰਾਤ ਦਾ ਅੱਗ ਲਾਤੀ ਬਸ ਸਾਡੇ ਘਰਾਂ ਨੂੰ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਇਹਦਾ ਦੀ ਇਹ ਨਹੀਂ ਪਤਾ ਵੀ ਪੰਜਾਹ ਲੱਖ ਦਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ ਸੱਠ ਲੱਖ ਦਾ ਹੋ ਗਿਆ।
ਅੱਛਾ ਜੀ।
ਇਹ ਕਿ ਇੰਨਾ।
ਕਿੰਨੇ ਕੁ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾ ਹੈਗਾ, ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਦਸ ਗਿਆਰਾਂ ਵਜੇ ਦੀ ਘਟਨਾ ਹੈ ਮਹਾਰਾਜ ਜੀ।
ਹਾਂਜੀ।
ਤੇ ਲੋਕ ਤਾਂ ਇਹ ਨਹੀਂ ਪਤਾ ਵੀ ਦੋ ਸੌ ਬੰਦਾ ਲਿਆਏ ਸੀਗਾ ਤੇ ਇਹ ਨਹੀਂ ਪਤਾ ਡੇਢ ਸੌ ਬੰਦਾ ਸੀ।
ਅੱਛਾ। ਅੱਛਾ।
ਅਸੀਂ ਤਾਂ ਡਰ ਡਰਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ।
ਅੱਛਾ।
ਕਿਸੇ ਦੇ ਘਰੇ ਜਾ ਕੇ ਪਏ।
ਠੀਕ ਹੈ।
ਹਾਂਜੀ।
ਤੇ ਕ- ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਇਹ ਵੀ ਅੱਠ ਘਰਾਂ ਨੂੰ ਘਰ ਲਾ- ਅੱਗ ਲਾਈ ਹੈ ਜੀ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ, ਅਹ, ਕੋਈ ਅੱਗ ਵਿੱਚ ਝੁਲਸਿਆ ਗਿਆ ਹੋਵੇ?
ਨਹੀਂ, ਜਾਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਸਾ- ਜਿਹੜੇ ਸਾਡੇ ਨੁਕਸਾਨ ਹੋਏ ਆ, ਆਹ ਵੇਖੋ, ਆਹ ਕ- ਫ- ਫ- ਫਰਿੱਜਾਂ ਕ- ਕ- ਖਤਮ ਕਰਤੀਆਂ ਤੇ
ਨੁਕਸਾਨ ਹੈ।
ਘਰੇਲੂ ਸਮਾਨ ਸਾਰਾ ਖਤਮ ਕਰਤਾ।
ਹਾਂ, ਜਿਹੜਾ ਸਾਡੇ ਵਰਤਣ ਵਾਲਾ ਸਭ ਖਤਮ ਸੁਆਹ ਕਰਤਾ ਸਾਡਾ ਸ- ਸਮਾਨ।
ਪੁਲਿਸ ਆਈ ਸੀਗੀ, ਪੁਲਿਸ ਕੀ ਕਹਿ ਕੇ ਗਈ ਹੈ?
ਪੁਲਿਸ ਤਾਂ ਜੀ ਆਪਦੀ ਕਾਰਵਾਈ ਕਰ ਲਗੀ ਕਰ ਲੱਗੀ ਹੈ। ਉਹ ਵੇਖੋ- ਹੁਣ ਵੇਖੋ ਵੀ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਿਸ ਹੁਣ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਤਾਂ ਜੀ ਦਿਹਾੜੀ ਦਿਹਾੜੀ ਕਰਦੇ ਹਾਂ।
ਸਾਰੇ ਘਰ ਹੀ ਦਿਹਾੜੀ ਵਾਲੇ ਨੇ?
ਹਾਂ, ਸਾਰੇ ਦਿਹਾੜੀ ਵਾਲੇ ਆ ਜੀ।
ਇਹ ਬੜੀ ਮੁਸ਼ੱਕਤ ਨਾਲ ਤੁਸੀਂ ਸਮਾਨ ਬਣਾਇਆ ਹੋਊਗਾ। ਜਿਹੜੀ ਘਟਨਾ ਹੋਈ ਹੈ ਫਿਰ ਬੜਾ ਅ, ਮੰਦਭਾਗੀ ਘਟਨਾ ਹੈ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾ- ਸਾਡਾ ਜਿਹੜਾ ਸ- ਘਰ ਦਾ ਸਮਾਨ ਸੀਗਾ, ਇਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਾ ਨਾ ਜਿਹੜੇ ਨਾ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ।
ਦੋਸ਼ੀਆਂ ਖਿਲਾਫ
ਸਾਡੀ ਤਾਂ ਇਹੀ ਮੰਗ ਹੈ ਸਰਕਾਰ ਮੂਹਰੇ।
ਧੰਨਵਾਦ। ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਹੋਈ ਹੈ?
ਮਨਪ੍ਰੀਤ ਕੌਰ ਜੀ। ਸਾਡੇ ਨਾਲ ਜੀ ਆਹ ਆਪਣਾ ਘਟਨਾ ਹੋਈ ਹੈਗੀ ਜੀ, ਸਾਡੇ ਘਰ ਨੂੰ ਅੱਗ ਲਾ ਗਈ।
ਅੱਛਾ।
ਮੰਡੀਰ ਲੜੀ ਸੀਗੀ ਜੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ।
ਅੱਛਾ।
ਅੱਗ ਲਾ ਗਏ ਜੀ ਰਾਤ ਨੂੰ, ਅਸੀਂ ਤਾਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ।
ਅੱਛਾ।
ਹਾਂਜੀ।
ਕੀ ਕਾਰਨ ਕੀ ਹੈ ਜੀ?
ਇਹ ਜੀ ਕਾਰਨ ਆਹੀ ਹੈ ਬਸ, ਚਿੱਟੇ ਤੋਂ ਰੋਕਦੇ ਸੀ ਜੀ, ਇੱਥੇ ਹੀ ਉਹਨਾਂ ਨੇ ਲੜਾਈ ਵਧਾ ਲਈ। ਉਹ ਮੇਰੇ ਜੇਠ ਦਾ ਮੁੰਡਾ ਛਡਾਉਣ ਗਿਆ ਸੀਗਾ ਜੀ, ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ।
ਅੱਛਾ। ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ? ਕਿੰਨੇ ਘਰਾਂ ਨੂੰ?
ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ।
ਅੱਛਾ।
ਹਾਂਜੀ, ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਣਿਆ ਪਿਆ ਸੀ, ਬਿਸਤਰੇ ਭਾਂਡੇ ਸਾਰਾ ਮੱਚ ਗਏ ਜੀ।
ਅੱਛਾ।
ਹਾਂਜੀ।
ਕੀ ਵਿਆਹ ਰੱਖਿਆ ਸੀ?
ਨਹੀਂ ਜੀ, ਹਲੇ ਤਾਂ ਛੋਟੀ ਹੈ ਜੀ, ਵਿਆਹ ਤਾਂ ਹਲੇ ਕਰਨਾ ਨਹੀਂ ਸੀ ਵੀ ਬੁੜੀਆਂ ਨੂੰ ਪਤਾ ਹੀ ਹੈ ਵੀ ਜੀ ਬਣਾ ਲਈਏ ਹੌਲੀ ਹੌਲੀ। ਮੈਂ ਤਾਂ ਜੀ ਚਾਰ ਘਰਾਂ ਦਾ ਕੰਮ ਕਰਦੀ ਹਾਂ, ਗੋਹਾ ਕੂੜਾ ਸਿੱਟ ਸਿੱਟ ਬਣਾਏ ਸੀਗੇ।
ਅ- ਅੱਛਾ ਜੀ।
ਹਾਂਜੀ, ਮਸ਼ੀਨ ਸੀ ਜੀ ਕੱਪੜੇ ਧੋਣ ਵਾਲੀ, ਸਾਰਾ ਕੁਛ ਭੰਨ ਤੋੜ ਗਏ, ਕੂਲਰ ਸੀ, ਟੀਵੀ ਸੀ, ਸਾਰਾ ਕੁਛ ਭੰਨ ਗਏ ਜੀ।
ਅੱਛਾ। ਅੱਛਾ, ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਹਾਂਜੀ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ ਹੈਗਾ?
ਨਹੀਂ ਜੀ, ਜਾਨ ਤੋਂ ਤਾਂ ਬਚ ਗਏ ਤੇ ਵੀ ਊਂ ਅੱਗ ਲਾ ਗਏ ਸਾਰੇ ਘਰਾਂ ਨੂੰ, ਅੱਠ ਘਰਾਂ ਨੂੰ ਅੱਗ ਲੱਗੀ ਹੈ ਜੀ।
ਅੱਛ- ਅੱਛਾ, ਕਾਰਨ ਕੀ ਹੈ ਇਹਦੇ ਪਿੱਛੇ?
ਹੂੰ। ਇਹਦੇ ਪਿੱਛੇ ਕਾਰਨ ਜੀ ਆਹੀ ਆ ਵੀ ਚਿੱਟੇ ਤੋਂ ਰੋਕਦੇ ਸੀਗੇ ਤੇ ਉਹ ਆਂਦਾ ਵੀ ਮੈਨੂੰ ਕਿਉਂ ਰੋਕਦੇ ਆ ਤੁਸੀਂ, ਉਹ ਆਂਦੇ ਵੀ ਸਾਡੇ ਤੂੰ ਬੱਚੇ ਗ- ਹਾਂ, ਨਹੀਂ ਜੀ, ਵੇਚਦਾ ਸੀ ਵੀ ਬੱਚੇ ਗਾਲਦਾ ਤੂੰ ਸਾਡੇ।
ਨਹੀਂ, ਚਿੱਟਾ ਵੇਚਦਾ ਜਾਂ ਖਾਂਦਾ ਹੈ?
ਹਾਂਜੀ, ਬੱਚਿਆਂ ਨੂੰ ਜੀ ਮਗਰ ਲਾ ਲੈਂਦਾ ਤੇ ਉਹ ਲੜਾਈ 'ਚ ਫਿਰ ਮੂਹਰੇ ਹੋ ਜਾਂਦੇ ਹੈਗੇ।
ਅੱਛਾ।
ਹੂੰ
ਠੀਕ ਹੈ।
ਕਿੰਨੇ ਕੁ ਜਾਣੇ ਸੀਗੇ ਜਿਹੜੇ ਆਏ?
ਹੂੰ। ਉਹ ਜੀ ਹੋਣਗੇ ਕੋਈ ਪੰਜਾਹ ਸੱਠ ਜਾਣੇ, ਅਸੀਂ ਤਾਂ ਹੁਣ ਹੈ ਨਹੀਂ ਸੀਗੇ ਜੀ ਘਰੇ, ਅਸੀਂ ਤਾਂ ਆਪਦਾ ਜਾਨ ਬਚਾ ਕੇ ਭੱਜ ਗਏ।
ਅੱਛਾ, ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ। ਅਸੀਂ ਜੀ ਆਹੀ ਮੰਗ ਕਰਦੇ ਵੀ ਜਿਹੜਾ ਸਾਡਾ ਸਮਾਨ ਭੰਨਿਆ ਵੀ ਸਾਨੂੰ ਇਹ ਮਿਲਣਾ ਚਾਹੀਦਾ ਗਾ।
ਅੱਛਾ।
ਹਾਂਜੀ, ਅਸੀਂ ਤਾਂ ਜੀ ਗਰੀਬ ਬੰਦੇ ਹੈਗੇ।
ਅ, ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ।
ਅੱਛਾ, ਕਿ ਕੁਛ ਇਹ ਗੱਲ ਵੀ ਸਾਹਮਣੇ ਆਈ ਸੀ ਵੀ ਕੁਛ ਲੋਕ ਇਸ ਅੱਗ ਦੀ ਚ- ਉਸ 'ਚ ਲ- ਝੁਲਸੇ ਗਏ ਨੇ,
ਹਾਂਜੀ। ਹਾਂਜੀ।
ਕੋਈ ਜ਼ਖਮੀ ਹੋਏ ਆ?
ਜ਼ਖਮੀ ਹੋਏ ਨੇ।
ਨਹੀਂ ਜੀ, ਇਸ ਇਸ ਗੱਲੋਂ ਤਾਂ ਜੀ ਬਚ ਗਏ ਜੀ, ਸਾਡਾ ਬਸ ਘਰ ਹੀ ਮਚਾਤਾ ਉਹਨਾਂ ਨੇ।
ਤੁਸੀਂ ਘਰ ਛੱਡ ਕੇ ਭੱਜ ਗਏ ਜਦੋਂ ਆਏ?
ਹਾਂਜੀ ਹਾਂਜੀ।
ਮਤਲਬ
ਕਿੰਨੇ ਕੁ ਬੰਦੇ ਆਏ ਸੀਗੇ?
ਉਹ ਹੋਣਗੇ ਜੀ ਪੰਜਾਹ ਸੱਠ ਜਾਣੇ।
ਅੱਛਾ,
ਮਤਲਬ ਤਾਂ ਘਰ ਦੀ ਤਾਂ ਕੋਈ ਚੀਜ਼ ਬਚੀ ਨਹੀਂ।
ਨਾ ਜੀ, ਕੋਈ ਬਚੀ ਨਹੀਂ, ਸਾਡੇ ਤਾਂ ਜੀ ਪਾਉਣ ਵਾਲੇ ਲੀੜੇ ਵੀ ਨਹੀਂ ਬਚੇਗੇ।
ਠੀਕ ਹੈ, ਧੰਨਵਾਦ।
ਹਾਂ।
ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ?
ਮੇਰਾ ਨਾਂ ਜੀ ਕਾਲੀ ਹੈ ਜੀ।
ਅੱਛਾ।
ਸਾਡਾ ਸਮਾਨ ਸਾਰਾ ਜੀ ਮਚਾ ਗਏ ਉਹ। ਸਾਡੇ ਜਿਹੜੇ ਮਤਲਬ ਪਸ਼ੂ ਡੰਗਰ ਸੀ, ਦਸ ਬੱਕਰੀਆਂ ਸੀਗੀਆਂ, ਉਹ ਵੀ ਲੈ ਗਏ।
ਅੱਛਾ।
ਸਾਡਾ ਸਾਰਾ ਫਨਾਹ ਕੰਮ ਕਰਤਾ।
ਅੱਛਾ। ਅੱਛਾ।
ਅਸੀਂ ਕੱਲ ਕੰਮ ਤੇ ਗਏ ਸੀਗੇ ਤੇ ਸਾਡੇ ਮਗਰੋਂ ਸਾਨੂੰ ਹੈਰਾਨ ਬਹੁਤ ਕੀਤਾ ਉਹਨਾਂ ਨੇ।
ਅੱਛਾ। ਅੱਛਾ।
ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਵੀ ਮਾਰ ਵੀ ਦੇਵਾਂਗੇ।
ਅੱਛਾ, ਨਹੀਂ ਕਾਰਨ ਕੀ ਹੈ ਵੀਰੇ ਜਿਸ ਤੱਕ ਕਰੂਰਤਾ ਨਾਲ?
ਜੋ ਅਸੀਂ ਅਸੀਂ ਗਏ ਸੀ ਵੀਰ ਜੀ ਛਡਾਉਣ, ਸਾਨੂੰ ਉਹਨਾਂ ਨੇ ਮਾਰਨ ਦੀ ਧਮਕੀ ਵੀ ਦਿੱਤੀ, ਅਸੀਂ ਤੁਹਾਨੂੰ ਮਾਰ ਦਾਂਗੇ ਕਹਿੰਦੇ।
ਅੱਛਾ। ਕਿਹਨੂੰ ਛੁਡਾਉਣ ਗਏ ਸੀ, ਕੀ ਗੱਲ ਹੋਈ ਸੀਗੀ?
ਉਹ ਗੱਲਬਾਤ ਮੁੰਡੇ ਬਾਅਦ ਜੀ ਦੇ ਸੀਗੇ ਜੀ, ਸਾਨੂੰ ਕੋਈ ਗੱਲ ਦਾ ਉਹਨਾਂ ਦੀ ਦਾ ਪਤਾ ਨਹੀਂ ਸੀਗਾ।
ਅੱ- ਅੱਛਾ।
ਅਸੀਂ ਊਂ ਉਹਨਾਂ ਨੂੰ ਛਡਾਉਣ ਜਾ ਵੜੇ ਤੇ ਉਹਨਾਂ ਨੇ ਸਾਨੂੰ ਵੀ ਧਮਕੀ ਦਿੱਤੀ ਵੀ ਤੁਹਾਨੂੰ ਵੀ ਮਾਰ ਦਾਂਗੇ ਅਸੀਂ।
ਅੱਛਾ। ਅੱਛਾ।
ਫਿਰ ਅਸੀਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ।
ਅੱਛਾ।
ਤੇ ਰਾਤ ਉਹਨਾਂ ਨੇ ਜੀ ਸਾਡਾ ਸਾਰਾ ਨੁਕਸਾਨ ਕਰਤਾ, ਸਾਡਾ ਜੋ ਪਸ਼ੂ ਡੰਗਰ ਸੀ ਸਭ ਉਹ ਵੀ ਲੈ ਗਏ।
ਅੱਛਾ।
ਸਰ
ਕੌਣ ਲੋਕ ਸੀਗੇ ਇਹ? ਕਿ- ਕੀ ਕਾਰਨ, ਕੰਮ ਕੀ ਕਰਦੇ ਨੇ?
ਕਾਰਨ ਕੀ ਹੈ ਇ- ਇੰਨੇ ਇੰਨਾ ਇੰਨੀ ਜਿਹੜੀ ਦਿਖ- ਅ, ਗ- ਗੱਲ ਸਾਹਮਣੇ ਆ ਰਹੀ ਆ ਵੀ ਕੋਈ ਨਸ਼ੇ ਨੂੰ ਲੈ ਕੇ ਕੋਈ ਮਸਲਾ ਸੀ?
ਹਾਂ, ਨਸ਼ੇ ਦਾ ਮਸਲਾ ਹੀ ਸੀਗਾ ਜੀ।
ਅੱਛਾ।
ਹਾਂ, ਉਹਨਾਂ ਨੇ ਆਖਿਆ ਵੀ ਤੁਸੀਂ ਹਟ ਜਾਓ ਇਹ ਕੰਮ ਕਰਨੋਂ।
ਅੱਛਾ, ਕਿੰਨਾ ਨੇ ਕਿੰਨਾ ਨੇ ਕਿਹਾ ਤੁਸੀਂ ਕਿਹਾ?
ਉਹ ਕਹਿੰਦੇ ਵੀ ਤੁਸੀਂ ਸਾਨੂੰ ਜੋ ਹਾਂ ਸਾਡੇ ਪਿੰਡੋਂ ਕਹਿ ਮੁੰਡੇ ਨੇ।
ਅੱਛਾ।
ਹਾਂ, ਉਹਨਾਂ ਨੇ ਆਖਿਆ ਵੀ ਹਟ ਜਾਓ, ਕਹਿੰਦੇ ਵੀ ਅਸੀਂ ਨਹੀਂ ਹਟਦੇ ਤੁਸੀਂ।
ਅੱਛਾ।
ਬਾਹਰੋਂ ਆਉਂਦੇ ਨੇ ਮੁੰਡੇ ਉਹ?
ਹਾਂ,
ਅੱਛਾ।
ਕਿਹੜੇ ਏਰੀਏ ਚ ਆਉਂਦੇ ਨੇ?
ਉਹ ਕਹਿੰਦੇ ਵੀ ਅਸੀਂ ਨਹੀਂ ਹਟਦੇ।
ਕਿੱਥੋਂ ਆਉਂਦੇ, ਕਿੱਥੋਂ ਨੇ ਉਹ?
ਜਾਣਦੇ ਹੋ ਤੁਸੀਂ ਉਹਨਾਂ ਲੋਕਾਂ ਨੂੰ?
ਚਾਰ ਤਾਂ ਜੀ ਇੱਥੋਂ ਦੀ,
ਚਾਰ ਇੱਥੋਂ ਮੁੰਡੇ।
ਅ, ਕੀ ਨਾ ਕੀ ਕੀ ਨਾਂ ਹੈ, ਕੀ ਗੱਲ ਹੈ?
ਇੱਕ ਦਾ
ਪਹਿਲਾਂ ਵੀ ਨਸ਼ਾ ਵੇਚਦੇ ਆ ਜਾਂ ਖਾਂਦੇ ਆ, ਕੀ ਮਾਮਲਾ?
ਵੇਚਦੇ ਵੀ ਸੀ ਪਹਿਲਾਂ।
ਅੱਛਾ।
ਖਾਂਦੇ ਵੀ ਆ।
ਖਾਂਦੇ ਵੀ ਆ। ਤੇ ਉਹ ਉਹਨਾਂ ਨੂੰ ਉਹ ਮੁੰਡੇ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਉਹ ਕਹਿੰਦੇ ਵੀ ਤੂੰ ਸਾਨੂੰ ਕੌਣ ਆ ਰੋਕਣ ਵਾਲਾ, ਅਸੀਂ ਕਰਾਂਗੇ, ਉਹ ਕਹਿੰਦੇ।
ਅੱਛਾ।
ਕਿੰਨੇ ਕੁ ਜਣੇ ਸੀਗੇ?
ਇਹਦਾ ਪਿੰਡੋਂ ਤਾਂ ਜੀ ਚਾਰ।
ਹਾਂ ਵੀਰੇ, ਤੁਹਾਡਾ ਕੀ ਘਟਨਾ ਹੋਈ ਹੈ?
ਮੇਰਾ ਨਾਂ ਜੀ ਵੇਦ ਆ।
ਅੱਛਾ।
ਅਸੀਂ ਤਾਂ ਜੀ ਆਈ ਬੱਦਲ ਉਹ ਲੜੀ ਜਾਂਦੇ ਸੀ, ਇੱਕ ਦਾ ਮੁੰਡਾ ਜਿਹੜਾ ਚਿੱਟਾ ਵੇਚਦਾ ਹੈ।
ਅੱਛਾ।
ਤੇ ਲੜ ਲੜਾਈ ਤਾਂ ਦੂਜੇ ਘਰ ਵਾਲਿਆਂ ਨਾਲ ਸੀ, ਗੁਆਂਢ ਗੁਆਂਢ ਕੇ ਗੁਆਂਢ ਦੇ ਸੀ, ਤਾਂ ਛਡਾਉਣ ਪਿੱਛੇ ਬਸ ਮੁੰਡਾ ਗਿਆ ਤੇ ਐਡਾ ਇੰਨਾ ਕੰਮ ਹੋ ਗਿਆ।
ਅੱਛਾ। ਅੱਛਾ। ਅੱਛਾ।
ਤੇ ਜਿਹੜਾ ਹੁਣ ਸਾਡਾ ਜੀ ਨੁਕਸਾਨ ਆ ਵੇਖ ਲਓ, ਦਿਖੀ ਜਾਂਦਾ ਜੀ ਤੁਹਾਨੂੰ।
ਅੱਛਾ। ਠੀਕ ਹੈ।
ਹੁਣ ਕਿੰਨਾ ਹੋਇਆ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ ਤੇ ਅ, ਤੁਸੀਂ ਚਿੱਟਾ ਵੇਚਣ ਤੋਂ ਰੋਕਦੇ ਸੀ?
ਹਾਂ ਹਾਂ ਹਾਂ।
ਅੱਛਾ।
ਵੀ ਜਿਹੜੇ ਮੁੰਡੇ ਵਿੱਚ ਇਹ ਤਾਂ ਵੇਚਦੇ ਤਾਂ ਜੀ ਬਹੁਤ ਚਿਰ ਦੇ ਵੇਚਦੇ, ਪੰਜ ਸੱਤ ਸਾਲ ਹੋ ਗਏ ਨੇ।
ਕਦੋਂ ਕਦੇ ਵੇਚਦੇ ਨੇ ਇਹ? ਤੇ ਪੁਲਿਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਿਸ ਨੇ ਫੜਿਆ ਫੜਿਆ ਕਦੇ?
ਲੈਣ ਦੇਣ ਕਰ ਲੈਂਦੀ ਪੁਲਿਸ ਵਾਲੇ ਤੇ ਚੱਲ ਮਹੀਨਾ ਮੂਨਾ ਭਰ ਦਿੰਦੇ, ਛੱਡ ਦਿੰਦੇ।
ਅੱਛਾ। ਤੁਹਾਡੇ ਪਿੰਡ 'ਚ ਨਸ਼ਾ ਕਿੰਨਾ ਕੁ ਹੈ?
ਨਸ਼ਾ ਜੀ ਹੁਣ ਆਪਾਂ ਕਿਹੜਾ ਖਾਂਦੇ ਨਹੀਂ ਪੀਂਦੇ ਨਹੀਂ ਆਪਾਂ ਤਾਂ।
ਅੱਛਾ।
ਵਿੱਚ
ਨਹੀਂ, ਫਿਰ ਰੋਕਦੇ ਤਾਂ ਤੁਸੀਂ ਸੀ ਨਾ ਜੀ ਚਿੱਟੇ ਤੋਂ?
ਉਹ ਫਿਰ ਆਪਾਂ ਨੇ ਵੀ ਕਿਉਂ ਜਵਾਕਾਂ ਨੂੰ ਛੋਟਿਆਂ ਨੂੰ ਖਰਾਬ ਕਰਦੇ ਆ।
ਠੀਕ ਹੈ।
ਹੂੰ।
ਠੀਕ ਹੈ। ਕਿੰਨੇ ਕੁ ਜਾਣੇ ਸੀ, ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਉਹੀ ਜੀ ਦਸ ਕੁ ਸਾਢੇ ਕੁ ਦਸ ਗਿਆਰਾਂ ਵਜੇ ਦੇ ਬਸ ਟਾਈਮ।
ਅੱਛਾ, ਕਿੰਨੇ ਕੁ ਲੋਕ ਆਏ ਸੀਗੇ?
ਲੋਕ ਤਾਂ ਇਹ ਪਿੰਡੋਂ ਤਾਂ ਜਿਹੜੇ ਮੁੰਡੇ ਹੁਣ ਆਪਣੇ ਯਾਦ ਆ, ਜਿਨ੍ਹਾਂ ਨੂੰ ਜਾਣਦੇ ਉਹ ਤਾਂ ਚਾਰ ਹੀ ਆ।
ਅੱਛਾ।
ਤੇ ਦੂਜੇ ਬਾਹਰੋਂ ਤਾਂ ਪਤਾ ਨਹੀਂ ਕਿੰਨੇ ਪੰਜਾਹ ਹੋਣਗੇ ਕਿ ਸੱਠ ਹੋਣਗੇ, ਜਿਹੜਾ ਇੰਨਾ ਨੁਕਸਾਨ ਕਰਕੇ ਗਏ ਅੱਠ ਦਸ ਘਰਾਂ ਦਾ।
ਅੱਛਾ, ਅੱਠ ਦਸ ਘਰਾਂ ਨੂੰ ਅੱਗ ਲਾਈ ਉਹਨਾਂ ਨੇ?
ਹਾਂ।
ਅੱਛਾ, ਤੇ ਹੋਰ ਲੁੱਟ ਕੇ ਕੀ ਲੈ ਗਏ ਨੇ?
ਲੁੱਟ ਕੇ ਤਾਂ ਜੀ ਆਹ ਹੁਣ ਕੋਈ ਪੈਸਾ ਧੇਲਾ ਪਿਆ ਸੀ, ਸਮਾਂ ਸੱਪਾ ਪਿਆ ਸੀ ਵਿੱਚ।
ਅੱਛਾ।
ਬਿੱਡਾ ਬੁੱਡਾਂ ਦੇ ਕੱਢ ਕੁੱਢ ਕੇ ਬਾਹਰ ਸਿੱਟ ਤੇ ਬਾਕੀ ਅੱਗ ਲਾਤੀ।
ਅੱਛਾ, ਠੀਕ।
ਤੇ ਕੀ ਮੰਗ ਕੀਤੀ ਹੈ ਹੁਣ ਪ੍ਰਸ਼ਾਸਨ ਤੋਂ? ਆਇਆ ਸੀਗਾ ਪੁਲਿਸ ਆਈ ਸੀ, ਕੀ ਕਰਕੇ ਗਈ ਹੈ?
ਉਹ ਤਾਂ ਤੇ ਜੀ ਬਸ ਥੋੜਾ ਕਰਾ ਦਾਂਗੇ ਮਾੜਾ ਮੋਟ ਕੋਈ ਜਿਹੜਾ ਨੁਕਸਾਨ ਹੋਇਆ, ਆਹ ਗੱਲ ਆ ਗਈ ਹੁਣ ਸਾਨੂੰ।
ਕੀ ਮੰਗ ਕਰਦੇ ਹੋ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਅਸੀਂ ਤਾਂ ਆਹੀ ਆ ਵੀ ਸਾਡਾ ਜਿੰਨਾ ਕੁ ਨੁਕਸਾਨ ਹੋਇਆ ਇਹ ਮਾੜਾ ਜਿਹਾ
ਠੀਕ।
ਆਸਰਾ ਲੱਗ ਗਿਆ, ਇੰਨੇ ਨਾਲ ਬਹੁਤ ਹੈ।
ਮੇਰਾ ਸਰਬਜੀਤ ਕੌਰ ਹੈ ਜੀ।
ਕੀ ਗੱਲ ਤੁਸੀਂ ਸਮਾਨ ਚੱਕਿਆ ਹੈਗਾ?
ਜੇ ਰਾਤ ਵੀ ਸਾਡੀ ਕਾਹਾ ਕੰਧ ਢਾਤੀ ਨਾਲੇ ਹੀ ਨਾਲ ਉਧਰੋਂ ਢਾਤੀ, ਨਾਲ ਸਾਡੇ ਡਲੇ ਇੱਟਾਂ ਡਲੇ ਮਾਰੇ ਸੀ ਕੰਧ 'ਚ। ਅਸੀਂ ਮਿੰਨਤਾਂ ਕਰਕੇ ਵੀ ਜਾਂ ਆਪਦੀ ਜਾਨ ਬਚਾਈ ਵੀ ਸਾਡੇ ਨਾਲ ਮਾਰੋ ਵੀ ਸਾਡਾ ਕੋਈ ਕਸੂਰ ਨਹੀਂ ਹੈਗਾ। ਫਿਰ ਉਹ ਹਟੇ ਬੰਦੇ ਨੇ ਤਾਂ ਹਟਦੇ ਨਹੀਂ ਸੀਗੇ, ਜ਼ੋਰ ਜ਼ੋਰ ਦੇ ਦਰਵਾਜ਼ੇ ਦੇ ਭੰਨਦੇ ਸੀਗੇ ਰਾਤ। ਇਸ ਕਰਕੇ ਸਾਨੂੰ ਐ ਵੀ ਰਾਤ ਨੂੰ ਫੇਰ ਨਾ ਟਿਕ ਟਕਾ ਹੁੰਦਾ ਕੋਈ ਨਹੀਂ ਹੁੰਦਾ ਜੀ ਰਾਤ ਨੂੰ, ਕਿਤੇ ਫੇਰ ਨਾ ਉਹ ਹੋ ਜਾਵੇ, ਸਾਡੇ ਵੀ ਨਾ ਅੱਗ ਲਾ ਦੇਣ ਘਰ ਨੂੰ, ਜਦੋਂ ਇਹਨਾਂ ਦੇ ਲਾਤੀ ਸਾਡੇ ਵੀ ਲਾ ਸਕਦੇ ਆ ਜੀ।
ਅੱਛਾ, ਕਾਰਨ ਕੀ ਹੈ ਜੀ ਐਡੀ ਵੱਡੀ ਘਟਨਾ ਵਾਪਰ ਗਈ, ਇਹ ਕਾਰਨ ਕੀ ਹੈ?
ਤਾਂ ਹੀ ਪਤਾ ਨਹੀਂ ਜੀ, ਉਹ ਮੁੰਡੇ ਨਾਲ ਲੜਾਈ, ਉਹ ਮੁੰਡੇ ਜਿਹੜਾ ਉਹ ਸਾਹਮਣੇ ਉਧਰ ਹੈਗਾ, ਉਹਨੇ ਕਹਿਤਾ ਸੀਗਾ ਵੀ ਚਿੱਟਾ ਵੀ ਤੂੰ ਪਿੰਡ 'ਚ ਨਾ ਵੇਚ, ਐ ਐ ਉਹਦੀ ਮੰਮੀ ਦੱਸਦੀ ਸੀਗੀ ਵੀ ਇੱਥੇ ਨਾ ਵੇਚ, ਵੀ ਤੂੰ ਬਾਹਰ ਵੇਚਿਆ ਕਰ, ਇੱਥੇ ਨਾ ਵੇਚਿਆ ਕਰ ਪਿੰਡ 'ਚ, ਮੁੰਡਿਆਂ ਨੂੰ ਵੀ ਉਹ ਹੁੰਦਾ ਹੈ, ਤਾਂ ਕਰਕੇ ਲੜਾਈ ਹੋਈ ਹੈ।
ਠੀਕ ਹੈ।
ਵੀ ਐਂ ਕਾਹਤੋਂ ਕਹਿਤਾ।
ਕਿੰਨੇ ਕੁ ਟਾਈਮ ਤੋਂ ਨਸ਼ੇ ਦਾ ਕੰਮ ਕਰ ਰਿਹਾ ਇਹ ਤਾਂ ਪਤਾ ਕੁਛ?
ਐ ਨਹੀਂ ਜੀ ਸਾਨੂੰ ਪਤਾ, ਉਧਰਲੀ ਗਲੀ 'ਚ ਉਹਨਾਂ ਦਾ ਘਰ ਸਾਡੀ।
ਹੁਣ ਤੁਸੀਂ ਘਰ ਛੱਡ ਕੇ ਜਾ ਰਹੇ ਹੋ, ਫਿਰ ਜਾਓਗੇ ਕਿੱਥੇ?
ਅਸੀਂ ਜੀ ਦੇਖਦੇ ਰਿਸ਼ਤੇਦਾਰ ਜੀ ਕਿਤੇ ਜਾਵਾਂਗੇ ਕਿਤੇ ਨਾ ਕਿਤੇ।
ਅੱਛਾ, ਕੌਣ ਕੌਣ ਆ ਪਰਿਵਾਰ 'ਚ ਜਿਹੜੇ ਫਿਰ ਅੱਜ ਤੁਸੀਂ ਇਹ ਘਰ ਛੱਡ ਕੇ ਜਾ ਰਹੇ
ਅਸੀਂ ਮੇਰੀ ਸੱਸ ਆ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ, ਤਿੰਨ ਜਣੇ ਆ ਜੀ।
ਹੋ? ਅੱਛਾ।
ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ
ਬਾਈ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ, ਸਰਪੰਚ ਦਾਨ ਸਿੰਘ ਵਾਲਾ ਜੀ।
ਇੱਕ ਮਿੰਟ, ਸਵਾਲ ਸੁਣ ਲਓ ਪਹਿਲਾਂ।
ਅੱਛਾ, ਜ- ਰਾਤ ਜੋ ਘਟਨਾ ਵਾਪਰੀ ਹੈ ਜੀ, ਉਸ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈਗਾ?
ਹਾਂਜੀ, ਇਹ ਇਸ ਤਰ੍ਹਾਂ ਜੀ, ਇਹ ਆਪ ਹੀ ਦੇ ਨੇੜੇ ਨੇੜੇ ਘਰ ਸੀ ਦੋ। ਇੱਕ ਘਰ ਦਾ ਮੁੰਡਾ ਸੀਗਾ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ। ਉਹ ਆ ਵੀ ਜਦੋਂ ਇਹ ਭਿੜ ਗਏ, ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵੱਧਦੀ ਵੱਧਦੀ ਵੱਧ ਗਈ। ਪੰਚਾਇਤ ਸਾਡੇ ਮੈਂਬਰ ਤੇ ਮੈਂ ਤਿੰਨ ਦਿਨ ਉੱਥੇ ਜਾਂਦੇ ਰਹੇ ਹਾਂ, ਪਰ ਉਹ ਆ ਵੀ ਦੀ ਟਾਡਲੇ ਚਲਾਉਂਦੇ ਰਹੇ ਹੈ। ਫਿਰ ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ। ਪਹਿਲਾਂ ਉਹਨਾਂ ਨੇ ਇੱਕ ਬ- ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰਾ ਹੀ।
ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ, ਕੋਈ ਪਤਾ ਲੱਗਿਆ?
ਨਹੀਂ, ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ।
ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਗੀ ਜੀ?
ਨਹੀਂ, ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ, ਆਪ ਹੀ ਦੀ ਸਕੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ। ਉਹ ਉਹਨਾਂ ਦੀ ਮਦਦ ਕਰਨ ਲੱਗ ਪਏ, ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗ ਪਏ, ਗਲੀਆਂ ਪੈ ਗਈ ਗੱਲ।
ਗੱਲ ਇੱਥੋਂ ਤੱਕ ਵੱਧ ਗਈ ਜੀ, ਪੈਟਰੋਲ ਅ, ਬੰਬ ਦੀ ਵਰਤੋਂ ਕੀਤੀ ਗਈ, ਘਰਾਂ ਚੋਂ ਡੰਗਰ ਖੋਲ ਕੇ ਲਿਜਾਏ ਗਏ, ਸਿਲੰਡਰ ਤੱਕ ਜਿਹੜੇ ਹੈਗੇ ਆ ਚੱਕ ਕੇ ਲੈ ਗਏ। ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ ਜੀ।
ਪਿੰਡਾਂ ਦੇ ਵਿੱਚ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ।
ਵੇਖੋ ਜੀ, ਸਾਡੇ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਹੈ, ਪਰ ਅਸੀਂ ਸਾਰੇ ਬੰਦਿਆਂ ਨੇ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ। ਜਦੋਂ ਜਾਂਦੇ ਸੀ ਦੋਹੇ ਧਿਰਾਂ ਕੋਲੇ, ਦੋਹੇ ਧਿਰ ਇਹੀ ਗੱਲ ਕਹਿੰਦੀਆਂ ਸਾਨੂੰ, ਮਤਲਬ ਸਾਨੂੰ ਕੱਟਾ ਕੱਟੀ ਕੱਢ ਲੈਂਦੇ ਹੋ, ਅਸੀਂ ਐਂ ਕਰ ਲਾਂਗੇ, ਅਸੀਂ ਫਲਾਨਾ ਕਰ ਲੈ, ਸਾਡੇ ਆਖੇ ਨਹੀਂ ਲੱਗੇ।
ਅ, ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਣੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ, ਤਾਂ ਉਹਨਾਂ ਸਾਹਮਣੇ ਵੀ ਉਹਨਾਂ ਨੂੰ ਧਮ- ਤੁਹਾਡੇ ਸਾਹਮਣੇ ਉਹਨਾਂ ਨੂੰ ਧਮਕਾਇਆ ਗਿਆ, ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ।
ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ। ਉਹ ਜਿਹੜੀਆਂ ਲਾਡੀਆਂ ਲੇਡੀਜ਼ ਆਦੇ ਆ, ਉਹਨਾਂ ਨੂੰ ਤਾਂ ਅਸੀਂ ਸਦਾ ਦੀ ਗਏ ਆ, ਜਾ ਕੇ ਇਹਨਾਂ ਨੂੰ ਛੁਡਾਇਆ। ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ, ਅਸੀਂ ਤਾਂ ਕਾਰਵਾਈ ਲੈ ਕੇ ਆਏ ਆ, ਤੁਹਾਡਾ ਰਾਜੀਬੰਦਾ ਕਰਾਉਣਾ ਹੈ। ਉਹ ਕਹਿੰਦੇ ਵੀ ਅਸੀਂ ਰਾਜੀਬੰਦਾ ਨਹੀਂ ਕਰਦੇ। ਫਿਰ ਪੰਚਾਇਤ ਉਹ ਚ ਕੀ ਕਰ ਸਕਦਾ ਜੀ?
ਅੱਛਾ, ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ
ਨਹੀਂ, ਹਮਲਾ ਹਮਲਾ ਕੋਈ ਨਹੀਂ ਹੋਇਆ, ਉਹ ਤਾਂ ਐਵੇਂ ਗੱਲ ਕਰਦੇ।
ਤੁਸੀਂ ਇੱਕ ਚੀਜ਼
ਸਾਡੇ ਸਾਹਮਣੇ ਕਿਸੇ ਨੇ ਕਿਸੇ ਦੇ ਕੋਈ ਚੀਜ਼ ਨਹੀਂ ਮਾਰੀ, ਰੋ- ਰੋੜਾ ਇੱਟ ਡਲੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ।
ਤੁਸੀਂ
ਅਸੀਂ ਘਰੋਂ ਘਰੀ ਗਏ ਆ, ਉਹਨਾਂ ਦੇ ਘਰੇ ਵੀ ਜਾ ਕੇ ਆਏ, ਉਹਨਾਂ ਦੇ ਘਰੇ ਵੀ ਜਾ ਕੇ ਆਏ। ਸਾਡੇ ਘਰੇ ਜਿਹੜੇ ਬੰਦੇ ਤਲਾਹ ਦੇਣ ਆਏ ਸੀ, ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਣਾ ਮੌਕਾ।
ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ, ਬਿਲਕੁਲ।
ਜਿਹੜੀ ਪੁਲਿਸ ਫੋਰਸ ਆਈ ਵੀ ਸੀਗੀ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂ। ਨਹੀਂ ਜੀ ਨਹੀਂ, ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀ ਅਸੀਂ ਕਹਿੰਦੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ।
ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ, ਕੀ ਕੋਈ ਇਦਾਂ ਦੀ ਗੱਲ ਹੈਗੀ ਹੈ?
ਨਹੀਂ, ਨਸ਼ਾ ਤਾਂ ਵੇਖੋ ਪੰਜ ਚਾਰ ਬੰਦੇ ਸੀ, ਪੁਲਿਸ ਨੇ ਪਹਿਲਾਂ ਫੜ ਲਏ ਸੀਗੇ। ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ।
ਸਰਪੰਚ ਸਾਹਿਬ, ਜਿਹੜੀ ਆਪਸ 'ਚ ਲੜਾਈ ਹੋਈ ਹੈ, ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ?
ਨਹੀਂ, ਉਹਨਾਂ 'ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਗਾ।
ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ?
ਜਾਨੀ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ। ਊਂ ਜਿਹੜੇ ਇਹ ਰੋੜੇ ਚਲਾਉਂਦੇ ਸੀ ਦੋਹੇ ਧਿਰਾਂ ਵੀ ਦੀ, ਉਹ ਰੋੜੇ ਵੱਜੇ ਐ, ਪੰਜ ਬੰਦੇ ਦਾਖਲ ਐ। ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ, ਕਿਸੇ ਦੇ ਹੱਥ ਤੇ ਵੱਜਿਆ, ਕਿਸੇ ਮਤਲਬ ਕਿ ਇਸ ਤਰ੍ਹਾਂ ਵੱਜੇ ਐ।
ਜਿਸ ਤਰ੍ਹਾਂ ਪ- ਪਿੰਡ ਪੱਧਰ ਤੇ ਐਡੀ ਵੱਡੀ ਘਟਨਾ ਵਾਪਰੀ ਹੈ, ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ ਰਹੇ?
ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਹੈ ਜੀ, ਦੋਹਾਂ ਤਰ੍ਹਾਂ ਦੇ ਖਿਲਾਫ ਹੈ। ਇਹਨਾਂ ਨੇ ਲੜਾਈ ਦੇ ਪਿੰਡ ਦਾ ਜਿਹੜਾ ਅਨੁਸ਼ਾਸਨ ਹੈ, ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਹੈ, ਉਹ ਖਤਮ ਕਰਤਾ ਇਹਨਾਂ ਨੇ।
ਤੁਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ?
ਹਾਂ ਹਾਂ ਜੀ, ਹਾਂ ਬਿਲਕੁਲ ਜੀ, ਡੀਐਸਪੀ ਨਾਲ ਗੱਲ ਕੀਤੀ ਹੈ ਜੀ, ਐਸਐਸਪੀ ਦੇ ਰੀਡਰ ਨਾਲ ਗੱਲ ਕੀਤੀ ਹੈ, ਐਸਐਚਓ ਨੂੰ ਬੁਲਾਇਆ ਮੌਕੇ ਤੇ। ਸਾਰੇ ਅਸੀਂ ਵੀਡੀਓ ਮੈਂ ਬਣਾਈਆਂ ਤੇ ਪਾਈਆਂ ਸਾਰੀਆਂ ਅਫਸਰਾਂ ਨੂੰ ਵੀ ਆਹ ਹੋਰ ਗਿਆ ਜੀ ਇੱਥੇ, ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਹੈ ਸਖਤ ਤੋਂ ਸਖਤ। ਇਹ ਗੱਲ ਹੋਈ ਹੈ ਜੀ।
ਘਟਨਾ ਵਾਪਰੀ ਹੈ, ਰਾਤ ਅੱਠ ਘਰਾਂ ਨੂੰ ਅੱਗ ਲਗਾਈ ਗਈ ਹੈ, ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਮੌਕਾ ਦਾ ਮੁਲਾਜ਼ਾ ਕੀਤਾ ਗਿਆ ਹੈ ਤੇ ਜਿਹੜੇ ਦੋ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਆਖਰ ਇਹ ਕੀ ਘਟਨਾ ਸੀਗੀ, ਕਿਉਂ ਇੰਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੌਬਤ ਆਈ?
ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ, ਚਾਚੇ ਤਾਇਆਂ ਦੇ ਪੁੱਤ ਆਪਸ ਵਿੱਚ ਦੀ। ਇਹ ਦੋ ਬਜ਼ੁਰਗ ਨੇ ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ, ਉਹਨਾਂ ਦੀ ਆਪਸ ਵਿੱਚ ਦੀ ਅੱਗੇ ਔਲਾਦਾਂ ਜੀ। ਉਹਨਾਂ ਔਲਾਦਾਂ ਨੇ ਆਪਸ ਵਿੱਚ ਦੀ ਕੱਲ੍ਹ ਸ਼ਾਮ ਨੂੰ ਪਹਿਲਾਂ ਲੜਾਈ ਕੀਤੀ ਹੈ ਜੀ। ਪਹਿਲਾਂ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ, ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਛ ਬਾਹਰੋਂ ਬੰਦੇ ਬੁਲਾ ਕੇ, ਕੁਛ ਆਪਦੇ ਚਾਚੇ ਤਾਇਆਂ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ, ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ।
ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ, ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤਾਂ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ।
ਇਸ ਇਸ ਇਹ ਦੋਨੇ ਤਰ੍ਹਾਂ ਹੀ ਆਪਸ ਵਿੱਚ ਚਾਚੇ ਤਾਇਆਂ ਦੇ ਪੁੱਤ ਹੈ ਜੀ, ਜਿਨ੍ਹਾਂ ਦੀ ਆਪਸ ਵਿੱਚ ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਹੈ, ਉਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ। ਜਿਹੜੀ ਇਹ ਨਸ਼ੇ ਸੰਬੰਧੀ, ਇਸ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਅੱਗੇ ਆਊਗਾ ਜੀ, ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ।
ਐਡੀ ਵੱਡੀ ਨੌਬਤ ਕਿਉਂ ਆ ਗਈ ਹੈ? ਅੱਠ ਘਰ ਸਾ- ਸਾੜਤੇ ਉਹਨਾਂ ਨੇ।
ਬੜੀ ਵਿੱਚ
ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨਾਂ ਤਰ੍ਹਾਂ ਦੀਆਂ। ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵਾਰ ਇਹਨਾਂ ਦੀ ਲੜਾਈ ਹੋਈ ਹੈ, ਜਿਹੜਾ ਦੋਨਾਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਇਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ।
ਇਹ ਪੈਟਰੋਲ ਪੰਪਾਂ ਦੀ ਵੀ ਵਰਤੋਂ ਕੀਤੀ ਗਈ, ਐਡੀ ਕੀ ਨੌਬਤ ਆ ਗਈ?
ਇਹ ਹੁਣ ਅੱਗੇ ਸਾਡੀ ਤਫਤੀਸ਼ ਦੇ ਵਿੱਚ ਨਿਕਲੂਗਾ ਜੀ, ਅੱਗੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ।
ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ, ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਹੈਗਾ ਮਾਰਨ ਵਾਸਤੇ, ਇੱਥੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ।
ਹਾਂਜੀ, ਅਸੀਂ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ। ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਹੈ ਉਹਨਾਂ ਨੇ ਅੱਗ ਲਗਾਈ ਹੈ, ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ ਹੈ ਜੀ।
ਐਸਐਚਓ ਸਾਹਿਬ, ਅ, ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਪਰਿਵਾਰ ਛੱਡ ਕੇ ਘਰ ਜਾ ਰਹੇ ਨੇ।
ਕੋਈ ਲੁੱਟ ਵੀ ਹੋਈ?
ਨਹੀਂ ਜੀ, ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ, ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ।
ਲੁੱਟ ਦੀ ਗੱਲ ਸਾਹਮਣੇ ਆਈ ਹੈ, ਕਈ ਪਸ਼ੂ ਵੀ ਖੋਲ ਲੈ ਗਏ, ਐਲਪੀ ਸਿਲੰਡਰ।
ਹਾਂਜੀ, ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਲੈ ਦੂਸਰੀ ਧਿਰ ਲੈ ਕੇ ਜਾ ਚੁੱਕੀ ਹੈ।
ਚੱਕ ਕੇ ਲੈ ਗਏ। ਹੁਣ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ?
ਹਾਂਜੀ।
ਦੋਸਤੋ, ਬੜੀ ਮੰਦਭਾਗੀ ਘਟਨਾ ਬਠਿੰਡਾ ਦੇ ਜ਼ਿਲ੍ਹਾ ਦਾਨ ਸਿੰਘ ਵਾਲੇ ਵਿਖੇ ਵਾਪਰੀ ਆ, ਜਿਸ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਕਿਸ ਤਰ੍ਹਾਂ ਚਿੱਟੇ ਡਰੱਗਸ ਦੇ ਪੈਡਲਰਾਂ ਵੱਲੋਂ ਗਰੀਬ ਘਰਾਂ ਨੂੰ ਅੱਗ ਲਗਾਈ ਗਈ ਅਤੇ ਦਲਿਤ ਸਮਾਜ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਕਿੱਦਾਂ ਆਪਣੀ ਜਾਨ ਬਚਾਉਣ ਲਈ ਇੰਨੀ ਠੰਡ ਦੇ ਵਿੱਚ ਖੇਤਾਂ ਦੇ ਵਿੱਚ ਰਾਤ ਨੂੰ ਸ਼ਰਨ ਲੈਣੀ ਪਈ ਅਤੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਬਚਾਉਣ ਲਈ ਕਿਸ ਤਰ੍ਹਾਂ ਉਸ ਰਾਤ ਸਾਡੀ ਭੈਣਾਂ ਨੇ ਸੰਘਰਸ਼ ਕੀਤਾ ਅਤੇ ਡਰੱਗਸ ਪੈਡਲਰਾਂ ਵੱਲੋਂ ਸਾਡੇ ਉਹਨਾਂ ਗਰੀਬ ਘਰਾਂ ਦੇ ਜੋ ਪਸ਼ੂ ਡੰਗਰ, ਬੱਕਰੀਆਂ ਵਗੈਰਾ ਉਹ ਚੁੱਕੀਆਂ ਗਈਆਂ। ਚਸ਼ਮਦੀਦ ਅਤੇ ਪੀੜਤ ਪਰਿਵਾਰਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸ ਪਿੰਡ ਦਾ ਜੋ ਸਰਪੰਚ ਇਹਨਾਂ ਡਰੱਗਸ ਪੈਡਲਰਾਂ ਦਾ ਸਰਗਨਾ, ਉਹਦੇ ਇਸ਼ਾਰੇ ਦੇ ਉੱਪਰ ਸਾਡੇ ਗਰੀਬ ਘਰਾਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ ਵਾਪਰਿਆ, ਜਿਸ ਦੀ ਬਹੁਜਨ ਸੁਰੱਖਿਆ ਦਲ ਪੰਜਾਬ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਅਤੇ ਮਾਣਯੋਗ ਐਸਐਸਪੀ ਜ਼ਿਲ੍ਹਾ ਸ਼੍ਰੀ ਬਠਿੰਡਾ ਅਤੇ ਪੰਜਾਬ ਦੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਚ ਪੱਧਰੀ ਜਾਂਚ ਕਰਕੇ ਉਸ ਡਰੱਗਸ ਸਰਗਨਾ ਪਿੰਡ ਦੇ ਸਰਪੰਚ ਜੋ ਦਾਨ ਸਿੰਘ ਵਾਲਾ, ਉਸ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਸੰਗੀਨ ਧਾਰਾਵਾਂ ਤਹਿਤ ਉਹਨਾਂ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ। ਜੇਕਰ ਬਹੁਤ ਜਲਦੀ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਪੰਜਾਬ ਦੀਆਂ ਸਾਰੀਆਂ ਬਹੁਜਨ ਸਮਾਜ ਦੀਆਂ ਜਥੇਬੰਦੀਆਂ ਮਿਲ ਕੇ ਬਠਿੰਡਾ ਵਿਖੇ ਬਹੁਤ ਵੱਡਾ ਸੰਘਰਸ਼ ਕਰਾਂਗੇ। ਅਸੀਂ ਫਿਰ ਤੋਂ ਪੰਜਾਬ ਦੇ ਡੀਜੀਪੀ ਅਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਫੈਦ ਪੋਸ਼ ਅਮੀਰ ਘਰਾਂ ਦੇ ਲੋਕ ਚਿੱਟਾ ਵਿਕਵਾ ਰਹੇ ਆ ਅਤੇ ਛੋਟੇ ਗਰੀਬ ਘਰਾਂ ਦੇ ਬੱਚਿਆਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ, ਨਸ਼ਿਆਂ ਦਾ ਸ਼ਿਕਾਰ ਬਣਾ ਕੇ ਉਹਨਾਂ ਤੋਂ ਡਰੱਗਸ ਵਿਕਵਾਈ ਜਾ ਰਹੀ ਆ, ਕਿਉਂਕਿ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ। ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਕ ਜਾਂਚ ਕਮੇਟੀ, ਸਿੱਟ ਕਮੇਟੀ ਬਣਾਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਚਿੱਟਾ ਵੇਚਣ ਵਾਲੇ ਲੋਕ ਆ, ਉਹ ਗਰੀਬ ਘਰਾਂ ਦੇ ਬੱਚੇ ਆ, ਜੋ ਕਿ ਸਿਰਫ ਚਿੱਟਾ ਪੀਣ ਦੇ ਆਦੀ ਆ। ਇਹਨਾਂ ਦੇ ਪਿੱਛੇ ਪੰਜਾਬ ਦੇ ਬਹੁਤ ਵੱਡੇ ਵੱਡੇ ਮਗਰਮੱਛ, ਸਫੈਦ ਪੋਸ਼ ਲੋਕ ਸ਼ਾਮਲ ਆ, ਜੋ ਡਰੱਗਸ ਚਿੱਟੇ ਨਾਲ ਆਪਣੀਆਂ ਤਿਜੋਰੀਆਂ ਭਰ ਰਹੇ ਆ ਅਤੇ ਗਰੀਬ ਵਰਗ ਨੂੰ, ਖਾਸ ਕਰ ਦਲਿਤ ਨੌਜਵਾਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ ਇਹਨਾਂ ਤੋਂ ਚਿੱਟਾ ਬਕਵਾਇਆ ਜਾ ਰਿਹਾ। ਅਸੀਂ ਪੰਜਾਬ ਦੇ ਸਾਰੇ ਹੀ ਬਹੁਜਨ ਸਮਾਜ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਮਝਾਓ ਅਤੇ ਉਹਨਾਂ ਨੂੰ ਇੱਕ ਚੰਗੇ ਆਮ ਸ਼ਹਿਰੀ ਬਣਨ ਲਈ ਪ੍ਰੇਰਿਤ ਕਰੋ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸੁਪਨਾ ਸੀਗਾ ਕਿ ਇੱਕ ਰੋਟੀ ਘੱਟ ਖਾ ਲਓ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗੇ ਅਤੇ ਜ਼ਿੰਮੇਵਾਰ ਨਾਗਰਿਕ ਬਣਾਓ ਅਤੇ ਜਿਹੜੇ ਸਫੈਦ ਪੋਸ਼ ਲੋਕ ਆ, ਚਿੱਟੇ ਦੇ ਸਰਗਨਾ, ਜੋ ਹਨੇਰੇ ਵਿੱਚ ਰਹਿੰਦੇ ਆ ਅਤੇ ਗਰੀਬ ਘਰਾਂ ਦੇ ਬੱਚਿਆਂ ਨੂੰ ਆਪਣੇ ਇਸ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਨੂੰ ਬੇਨਕਾਬ ਕਰੋ। ਅਤੇ ਜਿਸ ਤਰ੍ਹਾਂ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਦਾਨ ਸਿੰਘ ਪਿੰਡ ਦੇ ਸਰਪੰਚ ਜੋ ਚਿੱਟੇ ਦਾ ਸਰਗਨਾ, ਇਸ ਨੂੰ ਵੀ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਕੜੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਨਾ ਚਾਹੀਦਾ। ਧੰਨਵਾਦ ਜੀ।